ਇੱਕ ਝੂਠਾ ਗਾ ਜਿਹੜਾ ਹਰ ਇੱਕ ਨੂੰ ਸੰਜੀਦਗੀ ਦੇ ਨਾਲ ਆਪਣਾ ਗੱਪ ਪੇਸ਼ ਕਰਦਾ ਵੀ ਲੋਕਾਂ ਨੂੰ ਉਹ ਸੱਚ ਲੱਗਣ ਲੱਗ ਜਾਂਦਾ। ਤੇ ਉਹ ਸਾਰਿਆਂ ਨੂੰ ਕਹਿੰਦਾ ਕਣਕ ਦੀ ਬੋਰੀ ਦੇ ਨਾਲ ਬਹੁਤ ਹੀ ਸੋਹਣੀ ਆਪਣੇ ਲਈ ਔਰਤ ਲੈ ਕੇ ਆਉਂਗਾ। ਹੁੰਦਾ ਇੰਜ ਆ ਵੀ ਉਹ ਇੱਕ ਬੋਰੀ ਚੱਕਦਾ ਤੇ ਉਹਦੇ ਵਿੱਚ ਉਹ ਕਿੱਲੋ ਕੁ ਕਣਕ ਪਾ ਲੈਂਦਾ ਤੇ ਬੋਰੀ ਨੂੰ ਹਵਾ ਨਾਲ ਭਰ ਅਗਲੇ ਪਿੰਡ ਜਾਂਦਾ ਤੇ ਉੱਥੇ ਮੁਰਗੇ ਮੁਰਗੀਆਂ ਨਾ ਦਾਣੇ ਚੁਗਦੇ ਫਿਰਦੇ ਹੁੰਦੇ ਆ। ਮੁਰਗਿਆਂ ਦਾ ਮਾਲਕ ਆ ਜਾਂਦਾ, ਉਹ ਕਹਿੰਦੇ ਐਂ ਕਰਕੇ ਤੇਰੇ ਮੁਰਗੇ ਦੀ ਸਾਰੀ ਕਣਕ ਖਾ ਗਏ, ਬੋਰੀ ਭਰੀ ਹੋਈ ਸੀ। ਉਹ ਕੀ ਕਰਦਾ, ਉਹਨਾਂ ਤੋਂ ਇੱਕ ਮੁਰਗਾ ਫੜਦਾ ਤੇ ਕੁਛ ਕੁ ਦਾਣੇ ਉਹਦੇ ਪਹਿਲਾਂ ਬੋਰੀ 'ਚ ਪਏ ਹੁੰਦੇ ਆ, ਵਿੱਚ ਹੀ ਮੁਰਗੇ ਨੂੰ ਸਿੱਟ ਲੈਂਦਾ, ਚੱਲ ਪੈਂਦਾ ਆਪਣੇ ਅਗਲੇ ਪਿੰਡ ਵੱਲ ਨੂੰ। ਹੁਣ ਉਹ ਆਪਦੀ ਬੋਰੀ ਚੱਕਦਾ ਤੇ ਨਾਲ ਬਲਦ ਨੂੰ ਫੜ ਕੇ ਸਰਪੰਚ ਦੇ ਘਰੇ ਵੜ ਜਾਂਦਾ। ਉਹ ਜਦੋਂ ਸਰਪੰਚ ਦੀਆਂ ਕੁੜੀਆਂ ਨੂੰ ਦੇਖਦਾ, ਸਰਪੰਚ ਦੀਆਂ ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ ਨੇ। ਉਹ ਫਿਰ ਬੈਠਾ ਬੈਠਾ ਗੱਪੀ ਯੁਕਤ ਬਣਾਉਂਦਾ ਕੋਈ। ਕੁੜੀਆਂ ਉਹਦੀ ਸੇਵਾ ਕਰਦੀਆਂ ਨੇ ਮੁੰਡੇ ਦੀ, ਵਧੀਆ ਰੋਟੀ ਪ੍ਰਸ਼ਾਦਾ ਛਕਾਉਂਦੀਆਂ ਨੇ ਤੇ ਉਹਨੂੰ ਇੱਕ ਕੁੜੀ ਪਸੰਦ ਆ ਜਾਂਦੀ ਆ। ਕੁੜੀ ਕਹਿੰਦੀ ਚਲੋ ਕੋਈ ਨਹੀਂ ਵੀ ਪਿਤਾ ਜੀ ਤੁਹਾਡੀ ਇੱਜ਼ਤ ਬਣੀ ਹੋਈ ਆ, ਵੀ ਤੁਸੀਂ ਕਾਹਨੂੰ ਇਹਨੂੰ ਗਲ ਪਾਉਣਾ, ਮੇਰਾ ਤਾਂ ਜਿਹੜਾ ਕੁਛ ਲਿਖਿਆ ਹੋਇਆ ਕਰਮਾਂ 'ਚ ਉਹ ਬਣ ਜਾਊਗਾ, ਤੁਸੀਂ ਮੈਨੂੰ ਇਹਦੇ ਨਾਲ ਚਲੇ ਤੋਰ ਦਿਓ। ਥੋੜ੍ਹੇ ਟਾਈਮ ਬਾਅਦ ਉਹ ਕੁੜੀ ਨੂੰ ਕਹਿੰਦਾ ਵੀ ਲੈ ਤੈਨੂੰ ਇਸ ਬੋਰੇ 'ਚ ਬੈਠਣਾ ਪਊਗਾ, ਮੈਂ ਤੈਨੂੰ ਚੱਕ ਕੇ ਲੈ ਜਾਊਂਗਾ। ਤੇ ਪਿੰਡ 'ਚ ਜਾ ਕੇ ਸੱਥ 'ਚ ਥਾਪੀਆਂ ਮਾਰਨ ਲੱਗ ਜਾਂਦਾ, ਕਹਿੰਦਾ ਤੁਹਾਨੂੰ ਆਖਿਆ ਸੀ ਨਾ ਵੀ ਸਭ ਤੋਂ ਸੋਹਣੀ ਕੁੜੀ ਲੈ ਕੇ ਆਊਂਗਾ, ਕਹਿੰਦਾ ਆਹ ਲਿਆਂਦੀ ਜੱਟ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਨਵੀਂ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਹ ਇੱਕ ਗੱਪੀ ਦੀ ਕਹਾਣੀ। ਸਾਰਾ ਪਿੰਡ ਜਿਹਨੂੰ ਝੂਠਾ ਝੂਠਾ ਕਹਿੰਦਾ ਉਹਦੀ ਇੱਕ ਕਹਾਣੀ ਆ। ਹੁਣ ਆਪਾਂ ਦੇਖਦੇ ਹਾਂ ਵੀ ਇਹਦੇ ਵਿੱਚ ਹੁੰਦਾ ਕੀ ਆ। ਇੱਕ ਝੂਠਾ ਗਾ ਜਿਹੜਾ ਹਰ ਇੱਕ ਨੂੰ ਇੰਨੀ ਸੰਜੀਦਗੀ ਦੇ ਨਾਲ ਆਪਣਾ ਗੱਪ ਪੇਸ਼ ਕਰਦਾ ਵੀ ਲੋਕਾਂ ਨੂੰ ਉਹ ਸੱਚ ਲੱਗਣ ਲੱਗ ਜਾਂਦਾ। ਸਾਰੇ ਲੋਕ ਉਹਦੇ ਉੱਤੇ ਯਕੀਨ ਨਹੀਂ ਕਰਦੇ। ਜਿਹੜਾ ਜਿੱਧਰ ਵੀ ਉਹ ਜਾਂਦਾ ਸਾਰਿਆਂ ਨੂੰ ਕਹਿੰਦਾ ਵੀ ਝੂਠਿਆ ਕਿਵੇਂ ਆ, ਝੂਠਿਆ ਕਿਵੇਂ ਆ, ਤੇ ਝੂਠੇ ਨੇ ਆਹ ਕਰਤਾ, ਝੂਠੇ ਨੇ ਉਹ ਕਰਤਾ। ਹੁਣ ਇੱਕ ਦਿਨ ਕੀ ਹੁੰਦਾ ਵੀ ਉਹ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਮੈਨੂੰ ਝੂਠਾ ਕਹਿੰਦੇ ਰਹਿੰਦੇ ਹੋ, ਕਹਿੰਦਾ ਪਰ ਮੈਂ ਆਹ ਥੋੜ੍ਹੇ ਜਿਹੇ ਦਾਣਿਆਂ ਦੇ ਨਾਲ, ਕਣਕ ਦੀ ਬੋਰੀ ਦੇ ਨਾਲ ਬਹੁਤ ਹੀ ਸੋਹਣੀ ਆਪਣੇ ਲਈ ਔਰਤ ਲੈ ਕੇ ਆਊਂਗਾ। ਸਾਰੇ ਪਿੰਡ ਕਹਿੰਦਾ ਵੀ ਇਹ ਤਾਂ ਝੂਠਾ, ਤਾਂ ਗੱਪ ਮਾਰਦਾ, ਕੀ ਲੈ ਕੇ ਆਊਗਾ। ਹੁੰਦਾ ਇੰਝ ਆ ਵੀ ਉਹ ਇੱਕ ਬੋਰੀ ਚੱਕਦਾ ਜਿਹਦੇ ਵਿੱਚ ਉਹ ਹਵਾ ਭਰਦੇ ਤਾਂ ਵੀ ਉਹ ਫੁੱਲੀ ਰਹਿੰਦੀ ਆ ਤੇ ਉਹਦੇ ਵਿੱਚੋਂ ਹਵਾ ਨਹੀਂ ਨਿਕਲਦੀ ਮੰਨ ਕੇ ਚੱਲੋ। ਤੇ ਉਹਦੇ ਵਿੱਚ ਉਹ ਕੀ ਕਰਦਾ, ਕਿੱਲੋ ਕੁ ਕਣਕ ਪਾ ਲੈਂਦਾ ਤੇ ਬੋਰੀ ਨੂੰ ਹਵਾ ਨਾਲ ਭਰ ਕੇ ਉਹਨੂੰ ਬੰਨ੍ਹ ਦਿੰਦਾ ਤੇ ਲੋਕਾਂ ਨੂੰ ਲੱਗਦਾ ਵੀ ਕਣਕ ਦੀ ਬੋਰੀ ਲੈ ਕੇ ਝੂਠਾ ਕਿੱਧਰ ਨੂੰ ਚੱਲਿਆ। ਸੱਥ 'ਚ ਬੈਠੇ ਸਾਰੇ ਲੋਕਾਂ ਨੂੰ ਦੱਸ ਜਾਂਦਾ, ਕਹਿੰਦਾ ਵੀ ਮੈਂ ਤਾਂ ਆਪਦੇ ਲਈ ਇੱਕ ਜਨਾਨੀ ਲੈਣ ਚੱਲਿਆ, ਆਹ ਕਣਕ ਦੀ ਬੋਰੀ ਵੱਟੇ ਸਾਰੇ ਪਿੰਡ ਨਾਲੋਂ ਸੋਹਣੀ ਜਨਾਨੀ ਲੈ ਕੇ ਆਊਂ। ਉਹ ਕਹਿੰਦੇ ਚੱਲ ਦੇਖਦੇ ਆਂ ਵੀ ਤੂੰ ਕੀ ਲੈ ਕੇ ਆਉਣਾ। ਉਹ ਜਾਂਦਾ ਗਾ ਅਗਲੇ ਪਿੰਡ ਜਾਂਦਾ, ਉੱਥੇ ਕੀ ਦੇਖਦਾ, ਰੂੜੀਆਂ ਕੋਲੇ ਛਾਂ ਹੁੰਦੀ ਆ ਦਰੱਖਤਾਂ ਦੀ ਤੇ ਉੱਥੇ ਮੁਰਗੇ ਮੁਰਗੀਆਂ ਨਾ ਦਾਣੇ ਚੁਗਦੇ ਫਿਰਦੇ ਹੁੰਦੇ ਆ। ਉਹ ਕੀ ਕਰਦਾ, ਉੱਥੇ ਬੈਠਾ ਰਹਿੰਦਾ ਬੈਠਾ ਰਹਿੰਦਾ, ਨਾਲੇ ਤਾਂ ਦਮ ਲੈ ਲੈਂਦਾ, ਨਾਲੇ ਉਹ ਆਪਣੀ ਬੋਰੀ 'ਚੋਂ ਚਾਰ ਕੁ ਦਾਣੇ ਕੱਢ ਕੇ ਕਣਕ ਦੇ ਉਹਨਾਂ ਦੇ ਮੂਹਰੇ ਮਾਰਦਾ ਮੁਰਗਿਆਂ ਦੇ। ਉਹਦੇ ਕੋਲ ਦੋ ਮੁਰਗੇ ਖਾਣ ਆ ਜਾਂਦੇ ਨੇ ਤੇ ਇੰਨੇ ਨੂੰ ਉਹ ਉੱਥੇ ਜਾ ਕੇ ਰੋਣ ਲੱਗ ਜਾਂਦਾ, ਪਿੰਡ ਦੇ ਦੂਜੇ ਪਿੰਡ ਦੇ ਵਿੱਚ ਜਾ ਕੇ ਰੌਲਾ ਪਾਉਣ ਲੱਗ ਜਾਂਦਾ, ਕਹਿੰਦਾ ਵੀ ਤੁਹਾਡੇ ਮੁਰਗੇ ਤਾਂ ਜੀ ਮੇਰੀ ਕਣਕ ਖਾ ਕੇ, ਕਣਕ ਦੀ ਬੋਰੀ ਭਰੀ ਹੋਈ ਸੀਗੀ। ਪਿੰਡ ਦੇ ਲੋਕ ਇਕੱਠੇ ਹੋ ਜਾਂਦੇ ਆ, ਕਹਿੰਦੇ ਵੀ ਗੱਲ ਤਾਂ ਸਹੀ ਆ ਭਾਈ, ਕਣਕ ਦੀ ਬੋਰੀ ਇਹ ਭਰ ਕੇ ਲਿਆਇਆ ਹੈਗਾ ਤੇ ਮੁਰਗੇ ਇਹ ਕਿਹਦੇ ਨੇ? ਕਹਿੰਦੇ ਜਿਹੜੇ ਖਾ ਗਏ। ਹੁਣ ਮਰਗੇ ਮੁਰਗਿਆਂ ਦਾ ਮਾਲਕ ਆ ਜਾਂਦਾ, ਉਹ ਕਹਿੰਦਾ ਵੀ ਕੀ ਹੋ ਗਿਆ ਜੀ? ਉਹ ਕਹਿੰਦੇ ਐਂ ਕਰਕੇ ਤੇਰੇ ਮੁਰਗੇ ਦੀ ਸਾਰੀ ਕਣਕ ਖਾ ਗਏ, ਬੋਰੀ ਭਰੀ ਹੋਈ ਸੀ। ਉਹ ਕਹਿੰਦਾ ਜੀ ਹੁਣ ਕਣਕ ਦੀ ਬੋਰੀ ਤਾਂ ਨਹੀਂ ਮੈਂ ਦੇ ਸਕਦਾ, ਤੁਸੀਂ ਦੱਸੋ ਵੀ ਇਹਦਾ ਹੱਲ ਕੀ ਕਰ ਸਕਦੇ ਹਾਂ। ਤੇ ਜਾਂ ਕਹਿੰਦੇ ਤੂੰ ਐਂ ਕਰ, ਇੱਕ ਮੁਰਗਾ ਹੀ ਲੈ ਜਾ। ਉਹ ਕਹਿੰਦਾ ਚਲੋ ਠੀਕ ਹੈ ਭਾਈ, ਇੱਕ ਮੁਰਗਾ ਦੇ ਦਿਓ, ਕਹਿੰਦਾ ਮੈਂ ਇੰਨੇ ਨਾਲ ਸੰਤੁਸ਼ਟ ਹਾਂ ਤੇ ਮੇਰੀ ਕਣਕ ਦੀ ਬੋਰੀ ਦਾ ਜਿਹੜਾ ਮੁੱਲ ਆ ਉਹ ਪੈ ਜਾਊਗਾ। ਉਹ ਕੀ ਕਰਦਾ, ਉਹਨਾਂ ਤੋਂ ਇੱਕ ਮੁਰਗਾ ਫੜਦਾ ਤੇ ਕੁਛ ਕੁ ਦਾਣੇ ਉਹਦੇ ਕ- ਪਹਿਲਾਂ ਬੋਰੀ 'ਚ ਪਏ ਹੁੰਦੇ ਆ, ਵਿੱਚ ਹੀ ਮੁਰਗੇ ਨੂੰ ਸਿੱਟ ਲੈਂਦਾ ਤੇ ਵਿੱਚ ਥੋੜ੍ਹੀ ਜਿਹੀ ਹੋਰ ਭਰ ਕੇ ਹਵਾ ਚੱਲ ਪੈਂਦਾ ਆਪਣੇ ਅਗਲੇ ਪਿੰਡ ਵੱਲ ਨੂੰ।
ਅਗਲੇ ਪਿੰਡ ਜਾਂਦਾ, ਉੱਥੇ ਨਾ ਭੇਡਾਂ ਬੱਕਰੀਆਂ ਚਰੀ ਜਾਂਦੀਆਂ ਹੁੰਦੀਆਂ ਨੇ, ਜਿਹੜੇ ਉਹਨਾਂ ਨੂੰ ਚਾਰਦੇ ਨੇ ਉਹਨਾਂ ਦੇ ਨਾਲ ਫਿਰਦੇ ਹੁੰਦੇ ਆ, ਭੇਡਾਂ ਚਰੀ ਜਾਂਦੀਆਂ ਹੁੰਦੀਆਂ। ਉਹ ਕੀ ਕਰਦਾ, ਬੋਚਕਦੇ ਨੇ ਮੁਰਗੀ ਮੁਰਗੇ ਨੂੰ ਕੱਢਦਾ ਆਪਣੇ ਬੈਗ 'ਚੋਂ, ਆਪਣੇ ਮਤਲਬ ਬੋਰੀ 'ਚੋਂ ਬੋਰੀ 'ਚੋਂ ਕੱਢ ਕੇ ਭੇਡਾਂ ਮੂਹਰੇ ਕਰ ਦਿੰਦਾ। ਹੁਣ ਭੇਡਾਂ ਮੁਰਗੇ ਨੂੰ ਛੱਡਦੀਆਂ ਨਹੀਂ, ਉਹਨਾਂ ਨੇ ਪਹਿਲੀ ਵਾਰ ਮੁਰਗਾ ਦੇਖਿਆ, ਉਹਨਾਂ ਨੂੰ ਲੱਗਦਾ ਵੀ ਅਜੀਬ ਜਿਹਾ ਜਾਨਵਰ ਆ ਗਿਆ। ਉਹ ਮੁਰਗੇ ਦੇ ਮਗਰ ਪੈ ਜਾਂਦੀਆਂ ਅਤੇ ਮੁਰਗੇ ਨੂੰ ਲਤੜ ਲਤੜ ਕੇ ਮਾਰ ਦਿੰਦੀਆਂ, ਸਿਰ ਮਾਰ ਮਾਰ ਕੇ। ਮੁਰਗਾ ਮਰ ਜਾਂਦਾ, ਉਹ ਫੇਰ ਪਿੱਟਣ ਲੱਗ ਜਾਂਦਾ, ਹਾਏ ਉਹ ਲੋਕੋ ਮਾਰਤਾ, ਕਹਿੰਦਾ ਤੁਸੀਂ ਮੇਰਾ ਮੁਰਗਾ ਮਾਰਤਾ। ਅਤੇ ਲੋਕ ਇਕੱਠੇ ਹੋ ਜਾਂਦੇ, ਆਜੜੀ ਵੀ ਇਕੱਠੇ ਹੋ ਜਾਂਦੇ ਜਿਹੜੇ ਭੇਡਾਂ ਲਈ ਫਿਰਦੇ ਹੁੰਦੇ ਆ। ਉਹ ਉਹਨਾਂ ਨੂੰ ਕਹਿੰਦਾ ਜੀ ਤੁ ਤੁਹਾਡੀਆਂ ਭੇਡਾਂ ਨੇ ਮੇਰਾ ਮੁਰਗਾ ਮਾਰਤਾ, ਮੈਂ ਤਾਂ ਇਹਨੂੰ ਕਹਿੰਦਾ ਸ਼ਰਤਾਂ 'ਤੇ ਛੱਡਦਾ ਹੁੰਦਾ ਸੀ, ਇਹ ਤਾਂ ਜਿੱਤਦਾ ਰਿਹਾ, ਇਨਾਮ ਜਿੱਤਦਾ ਰਿਹਾ, ਮੇਲੇ ਜਿੱਤਦਾ ਰਿਹਾ। ਆਜੜੀ ਕਹਿੰਦੇ ਵੀ ਬੜਾ ਪੰਗਾ ਪਿਆ, ਇਹ ਤਾਂ ਬੰਦਾ ਗਲ ਹੀ ਪੈ ਗਿਆ। ਆਜੜੀ ਕਹਿੰਦੇ ਵੀ ਹੁਣ ਇਹਦਾ ਹੱਲ ਕੀ ਕਰੀਏ? ਉਹ ਕਹਿੰਦਾ ਭਾਈ ਐਂ ਕਰੋ, ਮੈਨੂੰ ਇੱਕ ਅੱਧੀ ਭੇਡ ਦੇ ਦਿਓ, ਮੈਂ ਆਪਦਾ ਸਮਝ ਲੂੰਗਾ ਵੀ ਮੇਰਾ ਜਿਹੜਾ ਘਾਟਾ ਸੀ ਉਹ ਪੂਰਾ ਹੋ ਗਿਆ। ਉਹ ਕਹਿੰਦੇ ਚੱਲ ਤੂੰ ਭਾਈ ਐਂ ਕਰ ਲਾ, ਭੇਡ ਲੈ ਜਾ। ਹਾਂ ਕਿ ਉਹ ਭੇਡ ਨੂੰ ਫੜਦਾ ਅਤੇ ਨਾਲ ਹੀ ਆਪਦੇ ਬੋਰੀ ਚੱਕਦਾ, ਅਗਲੇ ਪਿੰਡ ਨੂੰ ਚੱਲ ਪੈਂਦਾ। ਅਗਲੇ ਪਿੰਡ ਦੇਖਦਾ ਵੀ ਕਿਸੇ ਦੀਆਂ ਮੱਝਾਂ, ਗਾਵਾਂ ਅਤੇ ਬਲਦ ਉਹਦੇ ਚਰੀ ਜਾਂਦੇ ਹੁੰਦੇ ਆ ਕਿਸੇ ਵਧੀਆ ਵੱਡੇ ਸਰਦਾਰ ਬੰਦੇ ਦੇ। ਉਹ ਉਹਨਾਂ ਕੋਲੇ ਜਾਂਦਾ ਅਤੇ ਜਾ ਕੇ ਆਪਦੀ ਜਿਹੜੀ ਭੇਡ ਹੁੰਦੀ ਆ ਉਹ ਮੱਝਾਂ ਕੋਲੇ ਛੱਡ ਦਿੰਦਾ ਬੋਚਕਦੇ ਨੇ। ਹੁਣ ਮੱਝਾਂ ਨੇ ਉਹ ਜਾਨਵਰ ਦੇਖਿਆ ਨਹੀਂ ਹੁੰਦਾ, ਮੱਝਾਂ ਕੀ ਕਰਦੀਆਂ ਨੇ, ਉਹ ਭੇਡ ਨੂੰ ਮਾਰ ਮਾਰ ਸਿੰਗ ਭੇਡ ਨੂੰ ਮਾਰ ਦਿੰਦੀਆਂ ਨੇ। ਉਹਦੇ ਕੋਲੇ ਫੇਰ ਗੱਪੀ ਕੋਲੇ ਉਹੀ ਰੋਣਾ ਪਿੱਟਣਾ ਹੁੰਦਾ, ਕਹਿੰਦਾ ਜੀ ਤੁਹਾਡੀਆਂ ਮੱਝਾਂ ਨੇ ਮੇਰੀ ਭੇਡ ਮਾਰਤੀ, ਇਹ ਤੋਂ ਤਾਂ ਇੰਨੀ ਉੱਨ ਰਹਿੰਦੀ ਸੀ, ਮੇਰੇ ਘਰ ਦਾ ਗੁਜ਼ਾਰਾ ਚੱਲਦਾ ਸੀ। ਉਹ ਕਹਿੰਦੇ ਚਲੋ ਠੀਕ ਹੈ ਭਾਈ, ਸਾਡੇ ਤੋਂ ਤੇਰਾ ਰੁਜ਼ਗਾਰ ਖੋਹਿਆ ਗਿਆ, ਤੂੰ ਦੱਸ ਹੁਣ ਕੀ ਕਰੀਏ। ਉਹ ਕਹਿੰਦਾ ਮੈਨੂੰ ਐਂ ਕਰੋ, ਕਹਿੰਦਾ ਕੋਈ ਵਧੀਆ ਜਿਹਾ ਬਲਦ ਦੇ ਦਿਓ। ਉਹ ਕੀ ਕਰਦਾ ਸਰਦਾਰ, ਕਹਿੰਦਾ ਚੱਲ ਲੈ ਜਾ ਭਾਈ, ਹੁਣ ਜਿਹੜੀ ਲਿਖੀ ਆ ਉਹ ਤਾਂ ਬਣ ਕੇ ਰਹਿਣੀ ਆ। ਉਹ ਉਹਨਾਂ ਤੋਂ ਬਲਦ ਲਿਆਉਂਦਾ ਅਤੇ ਬਲਦ ਨੂੰ ਨਾਲ ਲਿਜਾ ਕੇ ਨਾਲ ਹੀ ਚੱਕਦਾ ਆਪਦੀ ਬੋਰੀ, ਅਗਲੇ ਪਿੰਡ ਵੜ ਜਾਂਦਾ। ਅਗਲੇ ਪਿੰਡ ਜਾ ਕੇ ਜਦੋਂ ਰਾਤ ਹੋ ਜਾਂਦੀ ਹੈ, ਗੁਰਦੁਆਰੇ ਉੱਥੇ ਪੁੱਛਦਾ ਕਿਸੇ ਨੂੰ, ਕਹਿੰਦਾ ਭਾਈ ਮੈਂ ਰਾਤ ਕੱਟਣੀ ਆ, ਕਿੱਥੇ ਕੱਟ ਸਕਦਾ? ਉਹ ਕਹਿੰਦੇ ਵੀ ਸਾਡੇ ਪਿੰਡ 'ਚ ਤਾਂ ਸਰਪੰਚ ਹੀ ਨੇ ਜਿਹੜੇ ਵਧੀਆ ਤੈਨੂੰ ਰਾਤ ਕਟਵਾ ਸਕਦੇ ਆ, ਹੋਰ ਕੋਈ ਨਹੀਂ ਕਟਵਾ ਸਕਦਾ, ਅਤੇ ਸਰਪੰਚ ਵੀ ਬਹੁਤ ਵਧੀਆ ਮਾਣ ਤਾਣ ਵੀ ਕਰੂਗਾ ਤੇਰਾ ਅਤੇ ਤੈਨੂੰ ਰੋਟੀ ਪ੍ਰਸ਼ਾਦਾ ਵੀ ਛਕਾਊਗਾ। ਹੁਣ ਉਹ ਆਪਦੀ ਬੋਰੀ ਚੱਕਦਾ ਅਤੇ ਨਾਲ ਬਲਦ ਨੂੰ ਫੜ ਕੇ ਸਰਪੰਚ ਦੇ ਘਰੇ ਵੜ ਜਾਂਦਾ। ਸਰਪੰਚ ਸਾਹਿਬ ਨੂੰ ਕਹਿੰਦਾ ਵੀ ਇੱਦਾਂ ਕਰਕੇ ਜੀ ਆਹ ਮੁਸੀਬਤ ਆ, ਮੈਂ ਤਾਂ ਤੁਹਾਡੇ ਪਿੰਡ ਆਇਆ ਸੀ, ਮੈਨੂੰ ਰਾਤ ਕਟਾਓ, ਅੱਜ ਦੀ ਰਾਤ ਮੈਂ ਇੱਥੇ ਰਹਿਣਾ। ਸਰਪੰਚ ਕਹਿੰਦਾ ਕੋਈ ਨਹੀਂ ਭਾਈ, ਹੋਰ ਲੋਕ ਆਉਂਦੇ ਆ, ਤੂੰ ਵੀ ਇੱਥੇ ਰਾਤ ਕੱਟ ਲਈ। ਸਰਪੰਚ ਉਹਨੂੰ ਕਹਿੰਦਾ ਵੀ ਆਹ ਆਪਦੇ ਬਲਦ ਨੂੰ ਇੱਥੇ ਕਿੱਲੇ 'ਤੇ ਬੰਨ੍ਹ ਦੇ, ਇਹਨੂੰ ਅਸੀਂ ਚਾਰਾ ਪਵਾ ਦੇਣਗੇ, ਮੇਰੀਆਂ ਧੀਆਂ ਪਾ ਦੇਣਗੀਆਂ। ਉਹ ਜਦੋਂ ਸਰਪੰਚ ਦੀਆਂ ਕੁੜੀਆਂ ਨੂੰ ਦੇਖਦਾ, ਸਰਪੰਚ ਦੀਆਂ ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ ਨੇ। ਉਹ ਫਿਰ ਬੈਠਾ ਬੈਠਾ ਗੱਪੀ ਯੁਕਤ ਬਣਾਉਂਦਾ ਕੋਈ। ਉਹ ਕੀ ਕਰਦਾ, ਦੁਕਾਨ 'ਤੇ ਵਗ ਜਾਂਦਾ ਅਤੇ ਉੱਥੋਂ ਨੀਲਾ ਥੋਥਾ ਲੈ ਆਉਂਦਾ। ਨੀਲਾ ਥੋਥਾ ਲਿਆ ਕੇ ਆਪਣੇ ਬਲਦ ਨੂੰ ਕੱਖਾਂ ਦੇ ਵਿੱਚ ਪਾ ਕੇ ਅਤੇ ਛੱਡ ਦਿੰਦਾ। ਕੁੜੀਆਂ ਨੇ ਕੱਖ ਉਹਨੂੰ ਪਾਤੇ ਹੁੰਦੇ ਆ ਬਲਦ ਨੂੰ। ਹੁਣ ਕੀ ਹੁੰਦਾ, ਕੁੜੀਆਂ ਉਹਦੀ ਸੇਵਾ ਕਰਦੀਆਂ ਨੇ ਮੁੰਡੇ ਦੀ, ਗੱਪੀ ਦੀ, ਅਤੇ ਵਧੀਆ ਰੋਟੀ ਪ੍ਰਸ਼ਾਦਾ ਛਕਾਉਂਦੀਆਂ ਨੇ, ਅਤੇ ਉਹਨੂੰ ਇੱਕ ਕੁੜੀ ਪਸੰਦ ਆ ਜਾਂਦੀ ਆ।
ਉਹ ਨੀਲਾ ਥੋਥਾ ਉਹਨੇ ਬਲਦ ਨੂੰ ਪਾਤਾ ਹੁੰਦਾ ਤੇ ਬਲਦ ਰਾਤ ਨੂੰ ਲਿਟਣ ਲੱਗ ਜਾਂਦਾ, ਲੱਤਾਂ ਮਾਰਨ ਲੱਗ ਜਾਂਦਾ। ਤੜਕੇ ਨੂੰ ਉੱਠ ਕੇ ਉਹ ਕਹਿੰਦਾ ਭਾਈ ਮੇਰੇ ਤਾਂ ਤੁਸੀਂ ਬਲਦ ਮਾਰਤਾ। ਹੁਣ ਉਹ ਸਰਪੰਚ ਕਹਿੰਦਾ ਵੀ ਮੈਂ ਇਹਦਾ ਕੀ ਹੱਲ ਕਰਾਂ ਭਾਈ, ਤੇਰਾ ਬਲਦ ਮਰ ਗਿਆ, ਹੋ ਸਕਦਾ ਉਹਨੂੰ ਕੋਈ ਬਿਮਾਰੀ ਹੋਵੇ। ਕਹਿੰਦਾ ਨਹੀਂ, ਤੁਸੀਂ ਜਾਣ ਕੇ ਮਾਰਿਆ, ਤੁਹਾਡੀ ਕੁੜੀ ਨੇ ਮਾਰਿਆ। ਉਹ ਕਹਿੰਦਾ ਚੱਲ ਭਾਈ, ਹੁਣ ਜਦੋਂ ਕਲੇਸ਼ੀ ਉਹਨਾਂ ਦੇ ਗਲ ਪੈ ਜਾਂਦਾ, ਉਹ ਕਹਿੰਦੇ ਦੱਸ ਵੀ ਤੂੰ ਇਹਦਾ ਹੱਲ ਕੀ ਕਰਨਾ। ਉਹ ਕਹਿੰਦਾ ਐਂ ਕਰੋ ਵੀ ਤੁਸੀਂ ਆਪਣੀ ਕੋਈ ਕੁੜੀ ਮੇਰੇ ਨਾਲ ਤੋਰ ਦਿਓ ਭਾਈ, ਇਹਦਾ ਤਾਂ ਇਹੀ ਹੱਲ ਆ। ਹੁਣ ਸਰਪੰਚ ਕਹਿੰਦਾ ਵੀ ਕੁੜੀ ਕਿਵੇਂ ਤੋਰ ਦਈਏ? ਤੇ ਉਹ ਕੁੜੀ ਨੂੰ ਕਹਿੰਦਾ ਵੀ ਭਾਈ ਐਂ ਤਾਂ ਨਹੀਂ ਤੈਨੂੰ ਤੋਰਦੇ। ਕੁੜੀ ਕਹਿੰਦੀ ਚਲੋ ਕੋਈ ਨਹੀਂ ਵੀ ਪਿਤਾ ਜੀ ਤੁਹਾਡੀ ਇੱਜ਼ਤ ਬਣੀ ਹੋਈ ਆ, ਵੀ ਤੁਸੀਂ ਕਾਹਨੂੰ ਇਹਨੂੰ ਗਲ ਪਾਉਣਾ, ਮੇਰਾ ਤਾਂ ਜਿਹੜਾ ਕੁਛ ਲਿਖਿਆ ਹੋਇਆ ਕਰਮਾਂ 'ਚ ਉਹ ਬਣ ਜੂਗਾ, ਤੁਸੀਂ ਮੈਨੂੰ ਇਹਦੇ ਨਾਲ ਚੱਲ ਤੋਰ ਦਿਓ। ਉਹ ਕੀ ਕਰਦਾ, ਕੁੜੀ ਨੂੰ ਨਾਲ ਤੋਰੀ ਆਉਂਦਾ ਭਾਈ, ਤੋਰੀ ਆਉਂਦਾ। ਥੋੜ੍ਹੇ ਟਾਈਮ ਬਾਅਦ ਉਹ ਕੁੜੀ ਨੂੰ ਕਹਿੰਦਾ ਵੀ ਲੈ ਤੈਨੂੰ ਇਸ ਬੋਰੇ 'ਚ ਬੈਠਣਾ ਪਊਗਾ, ਮੈਂ ਤੈਨੂੰ ਚੱਕ ਕੇ ਲੈ ਜਾਊਂਗਾ। ਉਹ ਕੁੜੀ ਨੂੰ ਉਹ ਬੋਰੇ 'ਚ ਬੰਦ ਕਰ ਲੈਂਦਾ ਤੇ ਅੱਗੇ ਤੁਰਨ ਲੱਗ ਜਾਂਦਾ। ਉਹਨੂੰ ਆਪਦੇ ਪਿੰਡ ਉੱਪਰ ਦੇ ਉੱਪਰ ਦੇ ਪਹਿਲਾਂ ਕਿਸੇ ਪਿੰਡ ਦੇ ਵਿੱਚ ਹੀ ਰਾਤ ਹੋ ਜਾਂਦੀ ਆ। ਉਹ ਉੱਥੇ ਜਾ ਕੇ ਕਿਸੇ ਨੂੰ ਪੁੱਛਦਾ, ਕਹਿੰਦਾ ਵੀ ਮੈਂ ਰਾਤ ਕੱਟਣੀ ਆ, ਕਿੱਥੇ ਕੱਟਾਂ? ਉਹ ਕਹਿੰਦੇ ਪਿੰਡ 'ਚ ਇੱਕ ਬਜ਼ੁਰਗ ਮਾਈ ਰਹਿੰਦੀ ਆ, ਕਹਿੰਦੇ ਉਹ ਤੈਨੂੰ ਰੋਟੀ ਪਾਣੀ ਛਕਾ ਦੂਗੀ, ਤੂੰ ਉਹਦੇ ਘਰੇ ਰਾਤ ਕੱਟ ਲਾ। ਹੁਣ ਉਹ ਬੁੜੀ ਦੇ ਘਰੇ ਵਗ ਜਾਂਦਾ ਤੇ ਉਹਦੇ ਘਰੇ ਪਹਿਲੀ ਬਾਗੜ ਬਿੱਲਾ ਫਿਰਦਾ ਹੁੰਦਾ ਇੱਕ। ਤੇ ਬੁੜੀ ਉਹਨੂੰ ਪੁੱਛਦੀ ਆ ਵੀ ਭਾਈ ਆਹ ਬੋਰੇ 'ਚ ਕੀ ਆ? ਕਹਿੰਦਾ ਮਾਤਾ ਇਹ 'ਚ ਬਾਗੜ ਬਿੱਲਾ ਹੈ। ਕਹਿੰਦੀ ਅੱਛਾ। ਉਹ ਬੋਰੀ ਪਾਸੇ ਰੱਖ ਦਿੰਦੀ ਆ ਤੇ ਉਹ ਆਪਣਾ ਗੱਪੀ ਆ ਜਿਹੜਾ ਉਹ ਨਹਾਉਣ ਅੰਦਰ ਚਲਾ ਜਾਂਦਾ ਉਹਨਾਂ ਦੇ ਗੁਸਲਖਾਨੇ 'ਚ। ਹੁਣ ਹੁੰਦਾ ਕੀ ਆ, ਉਹ ਬੋਰੀ ਹਿੱਲਣ ਲੱਗ ਜਾਂਦੀ ਆ ਤਾਂ ਉਹ ਬੁੜੀ ਦੇਖਦੀ ਆ ਵੀ ਇਹਦੇ ਵਿੱਚ ਕੀ ਹੋਇਆ ਜਿਹੜਾ ਹਿੱਲੀ ਜਾਂਦਾ, ਬਾਗੜ ਬਿੱਲਾ ਤਾਂ ਨਹੀਂ ਹੋ ਸਕਦਾ। ਤੇ ਉਹ ਬੁੜੀ ਉਹਨੂੰ ਖੋਲ੍ਹ ਕੇ ਦੇਖਦੀ ਆ ਤਾਂ ਉਹਦੇ ਵਿੱਚ ਕੁੜੀ ਨਿਕਲ ਆਉਂਦੀ ਆ। ਉਹ ਕੁੜੀ ਉਹਨੂੰ ਸਾਰੀ ਗੱਲ ਦੱਸਦੀ ਆ ਵੀ ਇੱਦਾਂ ਕਰਕੇ ਆਹ ਮੇਰੇ ਨਾਲ ਹੋਇਆ। ਉਹ ਕਹਿੰਦੀ ਕੋਈ ਨਾ ਧੀਏ, ਕਹਿੰਦੀ ਤੇਰਾ ਤਾਂ ਹੀਲਾ ਮੈਂ ਕਰੂੰਗੀ ਤੇ ਇਹਨੂੰ ਕਹਿੰਦੀ ਮੈਂ ਪਹਿਲਾਂ ਸਬਕ ਸਿਖਾ ਦਿਆਂ। ਉਹ ਕੀ ਕਰਦੀ ਆ, ਆਪਦਾ ਬਿੱਲਾ ਫੜ ਕੇ ਉਹਦੇ ਬੋਰੇ 'ਚ ਬ- ਬੰਦ ਕਰ ਦਿੰਦੀ ਆ ਤੇ ਕੁੜੀ ਨੂੰ ਉਹ ਕਿਸੇ ਹੋਰ ਪਾਸੇ ਬਾਹਰ ਭੇਜ ਦਿੰਦੀ ਆ। ਹੁਣ ਹੁੰਦਾ ਕੀ ਹੈ, ਤੜਕੇ ਉੱਠਦਾ ਉਹ ਗੱਪੀ, ਉੱਠ ਕੇ ਆਪਣੀ ਬੋਰੀ ਚੱਕਦਾ ਤੇ ਬੋਰੀ ਚੱਕ ਕੇ ਆਪਣੇ ਪਿੰਡ ਵੱਲ ਵਗ ਜਾਂਦਾ ਤੇ ਪਿੰਡ 'ਚ ਜਾ ਕੇ ਸੱਥ 'ਚ ਥਾਪੀਆਂ ਮਾਰਨ ਲੱਗ ਜਾਂਦਾ। ਕਹਿੰਦਾ ਤੁਹਾਨੂੰ ਆਖਿਆ ਸੀ ਨਾ ਵੀ ਸਭ ਤੋਂ ਸੋਹਣੀ ਕੁੜੀ ਲੈ ਕੇ ਆਊਂਗਾ, ਕਹਿੰਦਾ ਆਹ ਲਿਆਂਦੀ ਜੱਟ ਨੇ। ਉਹ ਕਹਿੰਦੇ ਦਿਖਾ ਭਾਈ ਕਿਹੋ ਜਿਹੀ ਲਿਆਂਦੀ ਆ। ਹੁਣ ਉਹ ਕੀ ਕਰਦਾ, ਸੱਥ ਦੇ ਵਿੱਚ ਸਭ ਦੇ ਸਾਹਮਣੇ ਬੋਰੀ ਖੋਲ੍ਹਦਾ, ਬੋਰੀ ਦੇ ਵਿੱਚੋਂ ਬਾਗੜ ਬਿੱਲਾ ਹੁੰਦਾ ਜਿਹੜਾ ਰਾਤ ਦਾ ਬੰਨਿਆ ਉਹਦੇ ਵਿੱਚ ਬੰਦ ਹੁੰਦਾ, ਉਹ ਗੁੱਸੇ 'ਚ ਹੁੰਦਾ। ਉਹ ਜਦੋਂ ਹੀ ਬੋਰੀ ਖੋਲ੍ਹਦਾ ਮੂੰਹ ਨੇੜੇ ਕਰਕੇ, ਬਾਗੜ ਬਿੱਲਾ ਉਹਦੀਆਂ ਅੱਖਾਂ 'ਤੇ ਘਰੂਟ ਮਾਰਦਾ, ਨੌਂਦਰਾਂ ਮਾਰ ਮਾਰ ਕੇ ਉਹਨੂੰ ਅੰਨ੍ਹਾ ਕਰ ਦਿੰਦਾ ਤੇ ਉਹਦਾ ਸ਼ਕਲ ਵਿਗਾੜ ਦਿੰਦਾ। ਤੇ ਉਹ ਬੰਦਾ ਸਾਰੀ ਉਮਰ ਫਿਰ ਇਕੱਲੇ ਨੂੰ ਹੀ ਰਹਿਣਾ ਪੈਂਦਾ, ਜਦੋਂ ਉਹਦੀ ਸ਼ਕਲ ਨਹੀਂ ਰਹਿੰਦੀ, ਉਹਦੀਆਂ ਨਿਗਾਹ ਨਹੀਂ ਰਹਿੰਦੀ ਤੇ ਸਾਰੀ ਉਮਰ ਉਹ ਦੁੱਖ ਭੋ ਭੋਗਦਾ। ਇਹਦਾ ਮਤਲਬ ਇਹ ਆ ਵੀ ਜ਼ਿਆਦਾ ਗੱਪ ਨਹੀਂ ਮਾਰਨੇ ਚਾਹੀਦੇ। ਜ਼ਿਆਦਾ ਗੱਪੀ ਬੰਦਾ ਜਿਹੜਾ ਝੂਠਾ ਬੰਦਾ ਹੁੰਦਾ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਹੰਢਾਉਣੇ ਪੈਂਦੇ ਆ। ਜਿਹੋ ਜਿਹਾ ਕਰੋਗੇ ਇਹੋ ਜਿਹਾ ਭਰੋਗੇ। ਸੋ ਇੰਨੀ ਕੁ ਇਹ ਵੀਡੀਓ ਸੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।